ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਜੀ ਸਾਰੇ? ਆਪਾਂ ਜੀ ਲੱਗੇ ਜੀ ਕਰਚੇ ਕੱਢਣ ਜੀ ਕਬਾੜ ਵੱਟਾਂ ਦੇ ਕੋਲ। ਕਾਫੀ ਕਬਾੜ ਸੀ ਸਾਰਾ ਜੀ, ਆਪਾਂ ਨੇ ਬਾਹਰ ਕੱਢਿਆ ਜੀ ਤੰਗਲੀ ਨਾਲ ਜੀ, ਤਾਂਸਲੇ ਭਰ ਭਰ ਬਾਹਰ ਕੱਢੇ ਜੀ। ਚੱਲ ਰਿਹਾ ਜੀ ਝੋਨੇ ਦਾ ਕੰਮ ਜੀ, ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਜੀ ਝੋਨੇ ਦਾ ਕੰਮ, ਲੱਗ ਰਿਹਾ ਜੀ ਝੋਨਾ। ਥੋੜ੍ਹਾ ਜਿਹਾ ਜੀ ਲਾਈਟ ਦੀ ਦਿੱਕਤ ਤਾਂ ਆ ਰਹੀ ਹੈ ਜੀ, ਲਾਈਟ ਜਿਵੇਂ ਫਾਲਟ ਫੂਲਟ ਬਹੁਤ ਹੋ ਰਹੀ ਹੈ ਜੀ। ਆਪਣਾ ਆਪਣੇ ਵਾਲਾ ਲਾਈਨ ਹੈ ਜਿਹੜੀ ਲਾਈਟ ਦੀ ਥੋੜ੍ਹੀ ਜਿਹੀ। ਚਲੋ ਮੀਂਹ ਪੈ ਗਿਆ ਜੀ ਅੱਜ, ਮੀਂਹ ਬਹੁਤ ਵਧੀਆ ਹੋ ਗਿਆ, ਮੀਂਹ ਪੈ ਗਿਆ ਜੀ, ਬਹੁਤ ਫਾਇਦਾ ਹੋ ਗਿਆ ਜੀ। ਓਕੇ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਦੋਸਤੋ, ਓਕੇ ਜੀ।